ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਦੀਪ ਸਿੰਘ ਹੈ।
ਬਲਦੀਪ ਜੀ, ਤੁਸੀਂ ਇੱਕ ਅੱਜ iphone ਜਿੱਤਿਆ ਹੈਗਾ।
ਹਾਂਜੀ।
ਕਿਵੇਂ ਲੱਗ ਰਿਹਾ ਤੁਹਾਨੂੰ ਤੇ ਕਿਵੇਂ ਜਿੱਤਿਆ ਤੁਸੀਂ ਇਹ?
ਇਹ ਮੈਂ ਫਿਲਿੰਗ ਵਗੈਰਾ ਮੋਸਟਲੀ ਇਸੇ ਪੰਪ ਤੋਂ ਕਰਵਾਉਂਦਾ ਰਿਹਾ, ਕਿਉਂਕਿ ਇਹਨਾਂ ਦੀ ਸਰਵਿਸ ਬਹੁਤ ਵਧੀਆ ਤੇ ਮੇਰੇ ਫਾਦਰ ਵੀ ਇੱਥੋਂ ਹੀ ਕਰਵਾਉਂਦੇ ਸੀ, ਤੇ ਉਦੋਂ ਮੈਨੂੰ ਪਤਾ ਚੱਲਿਆ ਵੀ ਇਹਨਾਂ ਦਾ ਲੱਕੀ ਡਰਾ ਚੱਲ ਰਿਹਾ ਤੇ ਮੈਂ ਫਿਲਿੰਗ ਕਰਵਾਈ। ਇਹਨਾਂ ਨੇ ਮੈਨੂੰ ਜੋ ਸੀਗਾ ਡਰਾਅ ਵਗੈਰਾ ਬਾਰੇ ਦੱਸਿਆ ਤੇ ਉਸ ਤੋਂ ਬਾਅਦ ਮੈਨੂੰ ਕਾਲ ਆਈ ਇਹਨਾਂ ਦੀ ਵੀ ਤੁਹਾਨੂੰ iPhone 17 ਨਿਕਲਿਆ। ਮਤਲਬ ਬਹੁਤ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ, ਮੈਂ ਬਿਆਨ ਨਹੀਂ ਕਰ ਸਕਦਾ ਸ਼ਬਦਾਂ ਦੇ ਵਿੱਚ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੀ?
ਮੈਂ ਪਿੰਡ ਨੱਥੋਕੇ ਤੋਂ ਰਹਿਣ ਵਾਲਾ ਜੀ।
ਤੁਸੀਂ ਜਿਹੜਾ ਤੁਹਾਨੂੰ ਇਨਾਮ ਨਿਕਲਿਆ, ਇਹ ਪੈਟਰੋਲ ਪਵਾਏ, ਇਹ ਇਨਾਮ ਦੇ ਚੱਕਰ ਸੋਚ ਕੇ ਪਵਾਏ ਸੀ ਕਿ ਵੈਸੇ ਹੀ?
ਨਹੀਂ ਨਹੀਂ, ਵੈਸੇ ਹੀ। ਸਾਡੀ ਮੋਸਟਲੀ ਜਿੰਨੇ ਵੀ ਫਿਲਿੰਗ ਵਗੈਰਾ ਹੁੰਦੀ ਆ ਕਾਰ ਦੀ ਜਾਂ ਬਾਈਕ ਦੀ, ਇੱਥੋਂ ਹੀ ਹੁੰਦੀ ਹੈ, ਇਸੇ ਪੰਪ ਤੋਂ ਹੀ ਹੁੰਦੀ ਹੈ, ਕਿਉਂਕਿ ਸਰਵਿਸ ਅਸੀਂ ਬਹੁਤ ਟਾਈਮ ਦੇ ਇਸੇ ਪੰਪ ਤੋਂ ਸਰਵਿਸ ਲੈਂਦੇ ਹਾਂ।
ਤੇ iphone ਤੋਂ ਹੁਣ ਚਲੋ ਤੁਹਾਨੂੰ iphone ਨਿਕਲਿਆ, ਇਸ ਤੋਂ ਪਹਿਲਾਂ ਕਿਹੜਾ ਫੋਨ ਯੂਜ਼ ਕਰਦੇ?
ਪਹਿਲਾਂ ਮੈਂ ਐਂਡਰਾਇਡ ਯੂਜ਼ ਕਰਦਾ ਸੀ।
ਤੇ ਇਸ ਜਿਹੜੇ ਫੋਨ ਨੂੰ ਲੈਣ ਦੀ ਕਿੰਨੀ ਕੁ ਪਹਿਲਾਂ ਇੱਛਾ ਵੀ ਸੀ?
ਹਾਂ, ਇੱਛਾ ਤਾਂ ਸਭ ਦੀ ਹੁੰਦੀ ਹੈ। iphone ਅਕਸਰ ਇੱਕ ਵਧੀਆ ਬ੍ਰਾਂਡ ਆ, ਸਭ ਨੂੰ ਮਨ ਹੁੰਦਾ ਵੀ ਇਹ ਉਹ ਬੰਦੇ ਕੋਲ iphone ਹੋਵੇ।
ਤੇ ਇਸ ਪੰਪ ਦਾ ਹੋਰ ਵੀ ਬਹੁਤ ਆ, ਤੇ ਤੁਸੀਂ ਜਿਹੜਾ ਅਗਰਵਾਲ ਫਿਲਿੰਗ ਸਟੇਸ਼ਨ ਤੋਂ ਪਾਉਂਦੇ, ਇਹਦੀ ਖਾਸੀਅਤ ਕੀ ਹੈ?
ਇਹਨਾਂ ਦੀ ਸਰਵਿਸ ਬਹੁਤ ਵਧੀਆ, ਜਿੱਥੋਂ ਤੱਕ ਸਟਾਫ ਮੈਂਬਰ ਬਹੁਤ ਵਧੀਆ, ਬਹੁਤ ਫਰੈਂਡਲੀ ਆ। ਜਿੰਨਾ ਵੀ ਮਤਲਬ ਹੁੰਦਾ ਓਨਾ ਉਹ ਕਰਦੇ।
ਹੋਰ ਜਿਹੜੇ ਮਤਲਬ ਕਸਟਮਰ ਕੀ ਕਹਿਣਾ ਚਾਹੁੰਦੇ?
ਮੈਂ ਕਸਟਮਰਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜ਼ਰੂਰ ਵਿਜ਼ਿਟ ਕਰਿਆ ਕਰੋ ਇੱਥੇ। ਇਹਨਾਂ ਦੀ ਸਰਵਿਸ ਵਗੈਰਾ ਬਹੁਤ ਵਧੀਆ ਤੇ ਪੈਟਰੋਲ ਵਗੈਰਾ ਕੁਆਲਿਟੀ ਇੱਕ ਨੰਬਰ।
ਇੱਕ ਤੁਹਾਡੇ ਪੰਪ ਤੇ ਜਿਹੜਾ ਇਵੈਂਟ ਹੋਇਆ, ਇਸ ਸੰਬੰਧ ਵਿੱਚ ਕੋਈ ਜਾਣਕਾਰੀ ਦਿਓ।
ਇਹ HPCL ਦੁਆਰਾ ਇੱਕ ਸਕੀਮ ਕੱਢੀ ਗਈ ਸੀ, ਜਿਸ 'ਚ 45 ਦਿਨ ਦਾ ਕੈਂਪੇਨ ਚਲਾਇਆ ਗਿਆ ਸੀ। ਪੈਟਰੋਲ ਦੇ ਕਸਟਮਰ ਸਪੈਸ਼ਲ ਸੀਗਾ, ਜਿਸ ਟੂ ਵੀਲਰ ਤੇ 500 ਪੈਟਰੋਲ ਪਵਾਉਣ ਤੇ ਤੇ ਫੋਰ ਵੀਲਰ ਤੇ 2000 ਪੈਟਰੋਲ ਪਵਾਉਣ ਤੇ ਕਸਟਮਰ ਨੂੰ ਕੂਪਨ ਦਿੱਤਾ ਗਿਆ। ਉਹ ਕੂਪਨ ਦੁਆਰਾ ਸਾਰੇ ਜ਼ਿਲ੍ਹੇ ਦੇ ਕੂਪਨ ਇਕੱਠੇ ਕਰਕੇ ਇੱਕ online scheme through, company through ਇੱਕ ਆਫਰ ਚਲਾਇਆ ਗਿਆ ਸੀ, ਜਿਸ 'ਚ ਅੱਜ ਇਨਾਮ ਵੰਡੇ ਗਏ ਨੇ, ਜਿਸ 'ਚ ਪਹਿਲਾ ਇਨਾਮ ਆਪਣੇ ਪੰਪ ਤੇ ਗ੍ਰਾਹਕ ਨੂੰ ਨਿਕਲਿਆ, ਜਿਹਨੂੰ iPhone 17 ਨਿਕਲਿਆ। ਸੈਕਿੰਡ ਇਨਾਮ ਵਾਸ਼ਿੰਗ ਮਸ਼ੀਨ ਤੇ ਟੀਵੀ ਸੀ, ਤੇ then cycle ਸੀਗੇ ਤੇ ਬੋਟ ਦੇ ਏਅਰਪੋਡ ਸੀਗੇ ਜੀ।
ਜਿਹੜਾ ਇਵੈਂਟ ਜਿਹੜਾ ਪਹਿਲੀ ਵਾਰ ਕਰਵਾਇਆ ਕਿ ਪਹਿਲਾਂ ਵੀ ਕਰਾਉਂਦੇ ਆ?
ਇਹ ਕੰਪਨੀ ਦੁਆਰਾ ਅਲੱਗ-ਅਲੱਗ ਤਰ੍ਹਾਂ ਦੀਆਂ ਸਕੀਮਾਂ ਚਲਾਈਆਂ ਜਾਂਦੀਆਂ ਅੱਗੇ ਵੀ। ਇਹ ਇਸ ਸਾਲ ਦੀ ਪਹਿਲੀ ਸਕੀਮ ਆ, ਹਰ ਸਾਲ ਕੋਈ ਨਾ ਕੋਈ ਸਕੀਮ ਚੱਲਦੀ ਰਹਿੰਦੀ ਹੈ।
ਮਹੀਨੇ ਦੇ ਅਖੀਰ ਤੇ ਜਿਹੜਾ ਇਨਾਮ ਕੱਢੇ ਜਾਂਦੇ?
ਇਹ ਡਿਪੈਂਡ ਕਰ ਸਕੀਮ ਕਦੋਂ ਕਦੋਂ ਚੱਲਦੀ ਹੈ। ਜਿਸ ਤਰ੍ਹਾਂ ਕਸਟਮਰ ਦਾ ਰਿਸਪੌਂਸ ਸੀਗਾ, ਇਹ ਸਕੀਮ ਐਕਸਟੈਂਡ ਕੀਤੀ ਗਈ ਸੀ।
ਇਸ ਜਿਹੜੀ ਸਕੀਮ ਦੇ ਨਾਲ ਕੋਈ ਮਤਲਬ ਸੇਲ ਵਗੈਰਾ ਦਾ ਬੈਨੀਫਿਟ ਹੋਇਆ ਜਾਂ?
ਇਹ ਸਕੀਮ ਨਾਲ ਸਾਡੇ ਕਸਟਮਰ ਅਟਰੈਕਟ ਜ਼ਰੂਰ ਹੁੰਦੇ ਨੇ, ਬਾਕੀ ਜੋ ਕਸਟਮਰ ਰੈਗੂਲਰ ਨੇ ਉਹਨਾਂ ਨੂੰ ਵੀ ਉਤਸ਼ਾਹਿਤ ਮਿਲਦਾ ਤੇਲ ਪਵਾਉਣ ਵਾਸਤੇ। ਸਾਨੂੰ ਇਹ ਉਹਨਾਂ ਦੇ ਕਸਟਮਰ ਸਾਡੇ ਕੋਲ ਲੱਗੇ, ਪੱਕੇ ਲੱਗੇ ਨੇ, ਸਾਡੇ ਕੋਲ ਹੀ ਰਹਿਣ।
ਕੀਤਾ ਕਿ ਇਹਨੂੰ ਐਕਸਟੈਂਡ ਕੀਤਾ ਜਾਵੇ।
ਕਹਿਣਾ ਚਾਹੂੰਗਾ, ਤੇ ਆਓ ਬਾਈ ਅਮੀ
ਬਹੁਤ ਵਧੀਆ ਰਿਸਪੌਂਸ ਸੀਗਾ ਇਹਦਾ।
ਜਿਵੇਂ ਕੋਈ ਪੈਟਰੋਲ ਪਾਉਣ ਵਾਸਤੇ ਆਉਂਦੇ ਸੀ, ਉਹਨਾਂ ਦੀ ਕੋਈ ਲਿਮਟ ਸੀ ਵੀ ਤੁਸੀਂ ਇੰਨੇ ਦਾ ਪਾਓਗੇ ਤਾਂ ਕੂਪਨ ਤਾਂ ਮਿਲੂਗਾ?
ਟੂ ਵੀਲਰ ਦੇ ਵਿੱਚ ਜੀ 300 ਰੁਪਏ ਤੇ ਪੈਟਰੋਲ ਤੇ 500 ਰੁਪਏ ਦਾ ਪੈਟਰੋਲ ਤੇ।
ਸਰ, ਜਿਹੜਾ ਅੱਜ HP ਪੈਟਰੋਲ ਪੰਪ ਤੇ ਜਿਹੜੇ ਇਨਾਮ ਕੱਢੇ ਗਏ ਆ, ਇਹਦੇ ਬਾਰੇ ਜਾਣਕਾਰੀ ਦਿਓ।
HPCL Bathinda ਖੇਤਰੀ ਕਾਰਿਆਲੇ ਵੱਲੋਂ ਸੈਪਟੈਂਬਰ ਦੇ ਫਸਟ ਵੀਕ ਵਿੱਚ ਅਸੀਂ ਇੱਕ ਸਕੀਮ ਲਾਂਚ ਕੀਤੀ ਸੀ, HP festive ਧਮਾਕਾ 2025, ਜਿਹਦੇ ਵਿੱਚ ਕਿ ਕਈ ਸਾਰੇ ਇਨਾਮ ਸੀਗੇ, ਜਿਹਦੇ ਵਿੱਚ ਫਸਟ ਪ੍ਰਾਈਜ਼ ਐਪਲ ਦਾ iPhone 17 latest 256 GB, ਉਸ ਤੋਂ ਬਾਅਦ ਸਾਡੇ ਦੋ QLED TV 50 inch ਦੇ, ਤਿੰਨ ਵਾਸ਼ਿੰਗ ਮਸ਼ੀਨਾਂ ਸੀਗੀਆਂ, ਛੇ ਸਾਈਕਲ ਸੁਪਰ ਬਾਈਕਸ ਫਾਇਰਫੌਕਸ ਦੀਆਂ ਤੇ ਉਸ ਤੋਂ ਇਲਾਵਾ 111 ਬੋਟ ਦੇ ਏਅਰਡੋਪਸ ਅਸੀਂ ਕੱਢੇ ਸੀਗੇ। ਇਸ ਤੋਂ ਇਲਾਵਾ ਛੋਟੇ ਛੋਟੇ ਇਨਾਮ ਜਿਵੇਂ ਕਿ ਕਾਫੀ ਮਗਸ, ਸਾਡੇ ਜੂਟ ਬੈਗ ਤੇ ਆਪਣਾ ਮੋਬਾਈਲ ਸਟੈਂਡ ਅਸੀਂ ਕਸਟਮਰਸ ਨੂੰ ਦਿੱਤੇ ਆ ਡਿਊਰਿੰਗ ਦਾ ਕੈਂਪੇਨ। ਤੇ ਅੱਜ ਸਾਡਾ ਇਹ ਲੱਕੀ ਡਰਾਅ ਹੈ ਸਾਡਾ, ਜਿਹੜਾ ਸ਼ਨੀਵਾਰ 29 ਤਰੀਕ ਨੂੰ ਬਠਿੰਡਾ ਵਿੱਚ ਹੋਇਆ ਸੀ, ਜਿਹਦੇ ਵਿੱਚ ਲੱਕੀ ਵਿਨਰ ਸਾਡੇ ਨਾਲ ਬਲਦੀਪ ਜੀ ਨੇ ਜਿੱਤਿਆ iPhone 17 ਤੇ ਅਗਰਵਾਲ ਸਰਵਿਸ ਸਟੇਸ਼ਨ ਜਿੱਥੇ ਅੱਜ ਅਸੀਂ ਖੜੇ ਆ, ਇੱਥੇ ਇਹਦੇ ਕਸਟਮਰ ਨੇ, ਇਸ ਲਈ ਅੱਜ ਸਾਰਾ ਇਵੈਂਟ ਇੱਥੇ ਕੀਤਾ ਜਾ ਰਿਹਾ ਮੋਗਾ ਦੇ ਵਿੱਚ, ਬਾਘਾ ਪੁਰਾਣਾ।
ਸਰ, ਜਿੰਨੇ ਨਾਮ ਨਿਕਲੇ ਆ, ਇਹ ਉਹਨਾਂ ਨੇ ਕਸਟਮਰ ਸਾਰੇ ਅਗਰਵਾਲ ਫਿਲਿੰਗ ਸਟੇਸ਼ਨ ਤੋਂ ਤੇਲ ਪਾਉਂਦੇ ਜਾਂ
ਵੱਖ-ਵੱਖ ਤੋਂ ਨੇ, because ਇਸ ਵਿੱਚ ਪੂਰੇ 14,000 ਤੋਂ ਉੱਪਰ ਐਂਟਰੀ ਸੀ ਸਾਡੇ ਕੋਲ ਪੂਰੇ 111 ਪੰਪਾਂ ਦੇ ਵਿੱਚੋਂ, ਜਿਹਦੇ ਵਿੱਚੋਂ ਮੈਕਸਿਮਮ ਪਾਰਟਿਸਿਪੇਸ਼ਨ ਸਾਡੀ ਮੋਗਾ ਏਰੀਆ ਦੇ ਵਿੱਚ ਸੀ। ਇਸ ਲਈ ਮੈਕਸਿਮਮ ਪ੍ਰਾਈਜ਼ਸ ਮੋਗਾ ਦੇ ਵਿੱਚ ਵੀ ਹੈਗੇ ਨੇ। ਹਰ ਡਿਸਟ੍ਰਿਕਟ ਵਿੱਚ ਕੋਈ ਨਾ ਕੋਈ ਇਨਾਮ ਨਿਕਲਿਆ ਹੈਗਾ। ਮੈਕਸਿਮਮ ਇਨਾਮ ਮੋਗਾ ਦੇ ਵਿੱਚ ਤੇ ਫਿਰੋਜ਼ਪੁਰ ਦੇ ਵਿੱਚ ਤੇ ਅਬੋਹਰ ਵਿੱਚ ਹੈਗੇ ਨੇ।
ਇਹ ਜਿਹੜੀ ਸਕੀਮ ਆਈ, ਕਿੰਨੇ ਦਾ ਜਿਹੜਾ ਪੈਟਰੋਲ ਪੰਪ ਤੇ ਮਿਲਦੀ ਸੀ?
ਇਹ ਸਾਡਾ ਸੀ 300 ਰੁਪਏ ਦਾ ਪਾਵਰ ਪੈਟਰੋਲ ਪਵਾਉਣ ਤੇ ਤੇ 500 ਰੁਪਏ ਦਾ ਪੈਟਰੋਲ ਪਵਾਉਣ ਤੇ। ਤਾਂ ਤੁਸੀਂ ਪੈਟਰੋਲ ਪਾਇਆ ਸੀ ਕਿ ਪਾਵਰ ਪਾਇਆ ਸੀ? ਪੈਟਰੋਲ। ਮਿਨੀਮਮ ਟੂ ਵੀਲਰ ਵਾਸਤੇ 500 ਦਾ ਸੀਗਾ ਤੇ ਜਿਹੜੇ ਕਾਰਸ ਵਾਲੇ ਵਾਸਤੇ 2000 ਰੁਪਏ ਦਾ ਪੈਟਰੋਲ ਤੇ 1500 ਦਾ ਪਾਵਰ। ਪਾਵਰ 95 ਸਾਡਾ ਬ੍ਰਾਂਡਡ ਪੈਟਰੋਲ ਹੈਗਾ, ਜਿਸ ਦੇ ਨਾਲ ਇੰਜਨ ਦੀ ਲਾਈਫ ਵੱਧਦੀ ਹੈ, ਉਹਦੇ ਵਿੱਚ ਜਿਹੜੇ ਵੀ ਕਾਰਬਨ ਡਿਪੋਜ਼ਿਟ ਹੁੰਦੇ ਉਹਨੂੰ ਹਟਾਉਂਦਾ ਹੈ ਤੇ ਸਾਡਾ ਗੱਡੀ ਦੀ ਮਾਈਲੇਜ ਨੂੰ ਹੋਰ ਵਧਾਉਂਦਾ ਹੈ।
ਕਿੰਨੇ ਮਹੀਨੇ ਚੱਲੀ ਇਹ ਸਕੀਮ ਇਹ?
ਇਹ ਸਕੀਮ ਸਾਡੀ 45 ਦਿਨ ਤੋਂ ਉੱਪਰ ਹੋ ਗਿਆ, 50 ਦਿਨ ਚਲਾਈ ਹੈ ਸਕੀਮ ਇਹ ਅਸੀਂ।
ਇਹ ਸਕੀਮ ਫਸਟ ਟਾਈਮ ਸੀ ਜਾਂ ਇਸ ਤੋਂ ਪਹਿਲਾਂ ਵੀ ਚੱਲ ਰਹੀ ਰਹਿੰਦੀ ਹੈ?
ਇਹ ਇਸ ਸਾਲ ਦੀ ਸਾਡੀ ਫਸਟ ਸਕੀਮ ਸੀ, ਅਦਰਵਾਈਜ਼ ਰੂਟੀਨ ਵਿੱਚ ਹੁੰਦਾ ਹੈ। ਸਾਡਾ ਆਨਲਾਈਨ ਸਿਸਟਮ ਦੇ ਰਾਹੀਂ ਅਸੀਂ ਕੀਤਾ ਹੈਗਾ, ਪਰਚੀ ਮਾਰਨ ਵਾਲਾ ਕੋਈ ਸਿਸਟਮ ਨਹੀਂ ਸੀਗਾ। ਕਸਟਮਰ ਨੇ ਆਨਲਾਈਨ ਸਾਰਾ ਸਬਮਿਟ ਕੀਤਾ ਹੈ ਡਾਟਾ, ਆਨਲਾਈਨ ਹੀ ਸਾਰਾ ਕੁਝ ਹੈ। ਇਸ ਵਿੱਚ ਕੋਈ ਉਹ ਨਹੀਂ ਹੈ ਕਿ ਵੀ ਸਾਨੂੰ ਕਸਟਮਰ ਦਾ ਕੁਝ ਹੈ। ਆਨਲਾਈਨ ਸਾਡੀ ਟਰੈਕਿੰਗ ਹੁੰਦੀ ਹੈ ਕਿੰਨੇ ਕਿਹੜੇ ਪੰਪ ਤੇ ਕੀ ਪਾਰਟਿਸਿਪੇਸ਼ਨ ਲੈਵਲ ਹੈਗਾ। ਕਸਟਮਰ ਨੇ ਅੱਛਾ ਰਿਸਪਾਂਸ ਦਿੱਤਾ ਸਾਨੂੰ।